ਦੋਸਤੋ, ਰਾਮ ਰਾਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਗੁਰਦਾਸ ਗੁਰਦਾਸਪੁਰ ਡਿਸਟ੍ਰਿਕਟ ਦੇ ਡੇਰਾ ਬਾਬਾ ਨਾਨਕ ਦੇ ਇਲਾਕੇ 'ਚ ਖੜੇ ਹਾਂ, ਜਿੱਥੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜੋ ਰਾਸ਼ਨ ਸੰਗਤਾਂ ਲੈ ਕੇ ਆਉਂਦੀਆਂ, ਉਹ ਸਹੀ ਲੋੜਵੰਦਾਂ ਤੱਕ ਪਹੁੰਚੇ, ਉਹਦਾ ਉਪਰਾਲਾ ਕਰਨ ਦੇ ਲਈ ਇੱਥੇ ਕੈਂਪ ਲਾਇਆ ਹੋਇਆ ਹੈ। ਤੇ ਉਸ ਕੈਂਪ ਨੂੰ ਦੇਖਦਿਆਂ ਸਾਡੇ ਡਿੰਗ ਮੰਡੀ ਤੋਂ, ਹਰਿਆਣੇ ਤੋਂ ਸਾਡੇ ਵੀਰ ਆਏ ਨੇ ਔਰ ਅੱਜ ਮੇਰਾ ਖਿਆਲ ਹੈ ਹਫਤੇ ਦੇ ਕਰੀਬ ਹੋ ਗਿਆ ਹੋਣਾ ਇਹਨਾਂ ਨੂੰ ਇੱਥੇ ਲੰਗਰ ਦੀ ਸੇਵਾ ਕੀਤੀ ਹੈ। ਦੋਸਤੋ, ਸਭ ਤੋਂ ਵੱਡੀ ਸਮਝਣ ਵਾਲੀ ਗੱਲ ਇਹ ਹੈ ਕਿ ਹਰਿਆਣੇ ਤੋਂ ਚੱਲ ਕੇ ਆ ਕੇ ਹਫਤਾ ਇੱਥੇ ਲੰਗਰ ਲਾ ਕੇ ਗਏ ਨੇ ਲੋੜਵੰਦਾਂ ਲਈ। ਔਰ ਇੱਥੇ ਲੰਗਰ ਇਸ ਲਈ ਲੱਗਿਆ ਹੈ ਕਿ ਇੱਥੇ ਜਿਹੜੇ ਲੋਕਾਂ ਦੀ ਜ਼ਮੀਨ ਦੇ ਵਿੱਚ ਰੇਤਾ ਭਰਿਆ ਹੈ, ਚਾਰ ਚੁਫੇਰੇ ਬੜਾ ਜ਼ੋਰ ਦੇ ਕੇ ਉਹ ਰੇਤਾ ਕੱਢ ਕੇ ਕਿਸਾਨਾਂ ਦੀ ਜ਼ਮੀਨ ਨੂੰ ਪੱਧਰ ਕਰਨ ਦੇ ਉੱਤੇ ਜ਼ੋਰ ਲੱਗਿਆ ਹੋਇਆ। ਚਾਰ ਚੁਫੇਰੇ ਟਰੈਕਟਰ ਚੱਲ ਰਹੇ ਨੇ, ਕਿਤੇ ਪੰਜਾਹ ਟਰੈਕਟਰ ਹੈ, ਕਿਤੇ ਸੱਠ ਹੈ, ਕਿਤੇ ਸੌ ਡੇਢ ਸੌ ਟਰੈਕਟਰ ਵੀ ਹੈ। ਔਰ ਹਰੇਕ ਟਰੈਕਟਰ ਦੇ ਮਗਰ ਦੋ ਦੋ ਤਿੰਨ ਤਿੰਨ ਮੁੰਡੇ ਨੇ, ਕੋਈ ਤੇਲ ਦੀ ਸੇਵਾ ਕਰਨ ਵਾਲਾ ਹੈ, ਕੋਈ ਜੇਸੀਬੀ ਦੇ ਨਾਲ ਸੇਵਾ ਕਰੀ ਜਾ ਰਿਹਾ ਹੈ। ਸਭ ਲਈ ਲੰਗਰ ਪ੍ਰਸ਼ਾਦੇ ਦੀ ਵਿਵਸਥਾ ਕਰਨ ਦੀ ਲੋੜ ਸੀ, ਜਿਹੜੀ ਇਹਨਾਂ ਨੇ ਇੱਥੇ ਆ ਕੇ ਉਹ ਡਿਊਟੀ ਨਿਭਾਈ ਹੈ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿੰਨੀ ਸੇਵਾ ਸਾਡੇ ਫੋਰਨ ਕੰਟਰੀ ਦੇ ਵਿੱਚ ਬੈਠੇ ਸਾਡੇ ਨੌਜਵਾਨ ਇੱਥੇ ਪਹੁੰਚਾ ਰਹੇ ਨੇ, ਜਾਂ ਸਾਡਾ ਪੰਜਾਬ ਦੇ ਲੋਕ ਜਾਂ ਅਦਰ ਸਟੇਟਾਂ ਤੋਂ ਲੋਕ ਜਿਸ ਤਰੀਕੇ ਨਾਲ ਟਰੈਕਟਰਾਂ ਨਾਲ, ਡੀਜ਼ਲ ਨਾਲ ਮਦਦ ਕਰ ਰਹੇ ਨੇ, ਉਹ ਉਹਨਾਂ ਦੇ ਬਰਾਬਰ ਦੀ ਮਦਦ ਸਾਡੇ ਇਹ ਵੀਰ ਹਰਿਆਣੇ ਵਾਲੇ ਕਰਕੇ ਗਏ ਨੇ ਇੱਥੇ। ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਹਰਿਆਣੇ ਦੀਆਂ ਸੰਗਤਾਂ ਦਾ। ਔਰ ਇੱਕ ਵੱਡੀ ਗੱਲ ਇਹ ਨਾਲ ਨਿਕਲ ਕੇ ਆਈ ਬਣਦੀ ਹੈ, ਇਹ ਗੱਲ ਤੇ ਜ਼ਿਕਰ ਕਰਨਾ ਬਣਦਾ ਸਾਡੇ ਵੱਲੋਂ ਕਿ ਵੀ ਜਿਹੜਾ ਅਸੀਂ ਕਦੇ ਕਿਹਾ ਸੀਗਾ ਵੀਹ ਇੱਕੀ ਦੇ ਅੰਦੋਲਨ ਦੇ ਵਿੱਚ ਕਿ ਹਰਿਆਣਾ ਛੋਟਾ ਭਾਈ ਹੈ, ਪੰਜਾਬ ਬੜਾ ਭਾਈ ਹੈ, ਅੱਜ ਇਹਨਾਂ ਨੇ ਸੱਚਮੁੱਚ ਛੋਟੇ ਭਾਈ ਹੋਣ ਦੀ ਜ਼ਿੰਮੇਵਾਰੀ ਨੂੰ ਚੱਕਿਆ ਤੇ ਨਿਭਾਇਆ ਹੈ। ਤਾਂ ਪਿਆਰੇ ਦੋਸਤੋ, ਆਪਣਾ ਸਭ ਦਾ ਇੱਕ ਫਰਜ਼ ਬਣਦਾ ਹੈ, ਆਪਾਂ ਸਾਰਿਆਂ ਨੇ ਮਿਲ ਜੁਲ ਕੇ ਜਿਸ ਤਰ੍ਹਾਂ ਸਰਕਾਰਾਂ ਦੀ ਸਾਜ਼ਿਸ਼ਾਂ ਨੇ, ਸਰਕਾਰਾਂ ਦੀਆਂ ਚਾਲਾਂ ਨੇ ਕਿ ਇਹ ਏਕਤਾ ਹੋਣੀ ਨਹੀਂ ਚਾਹੀਦੀ, ਖਾਸ ਕਰਕੇ ਪੰਜਾਬ ਤੇ ਹਰਿਆਣੇ ਦੀ ਏਕਤਾ ਸਰਕਾਰਾਂ ਨੂੰ ਰੜਕਦੀ ਹੈ, ਕਿਉਂਕਿ ਦੋਨੋਂ ਹੀ ਮਾਰਸ਼ਲ ਕੌਮਾਂ ਨੇ, ਦੋਨੇ ਅੜਨ ਵਾਲੀਆਂ ਕੌਮਾਂ ਨੇ। ਤੋ ਇਸ ਕੌਮ ਨੇ ਜਦੋਂ ਇਕੱਠੇ ਹੋ ਕੇ ਲੜੇ ਨੇ, ਇਤਿਹਾਸ ਗਵਾਹ ਹੈ, ਆਜ਼ਾਦੀ ਦੀ ਲੜਾਈ ਇਕੱਠਿਆਂ ਨੇ ਲੜੀ, ਬਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ। ਤੇ ਜਦੋਂ ਦੁਬਾਰਾ ਫੇਰ ਇਕੱਠੇ ਹੋਏ ਆ, ਬਥੇਰਾ ਚਿਰ ਸਾਨੂੰ ਲੜਾ ਕੇ ਰੱਖਿਆ, ਕਦੇ ਕੋਈ ਬਹਾਨਾ ਬਣਾ ਕੇ, ਕਦੇ ਪੰਜਾਬੀ ਬੋਲਦੇ ਇਲਾਕੇ, ਕਦੇ ਇਹ ਗੱਲਾਂ ਚੱਲੀਆਂ ਕਿ ਚੰਡੀਗੜ੍ਹ ਦਾ ਰੌਲਾ ਪੈ ਗਿਆ, ਕਦੇ ਐਸ ਵਾਈ ਐਲ ਦਾ ਮੁੱਦਾ ਉਠਾਇਆ, ਨਾ ਪੰਜਾਬ ਨੇ ਪਾਣੀ ਛੱਡਣਾ ਤੇ ਨਾ ਹਰਿਆਣੇ ਨੇ ਲੈਣਾ, ਸਿਰਫ ਚੋਣਾਂ ਵੇਲੇ ਦਾ ਇੱਕ ਮੁੱਦਾ ਸੀ ਉਹ, ਔਰ ਉਹਦੇ ਕਰਕੇ ਸਾਨੂੰ ਆਪਸ ਵਿੱਚ ਲੜਾਉਣ ਦਾ ਬੜਾ ਯਤਨ ਕੀਤਾ ਗਿਆ ਹੈ।
ਪਰ ਫਿਰ ਵੀ ਜਦੋਂ ਵੀਹ ਇੱਕੀ ਨੂੰ ਦੇ ਵਿੱਚ ਜਦੋਂ ਸਰਕਾਰ ਦਾ ਸਾਡੇ ਤੇ ਕੁਹਾੜਾ ਚੱਲਿਆ ਕਿ ਅਸੀਂ ਜ਼ਮੀਨਾਂ ਖੋਹਣੀਆਂ, ਇੱਕ ਹੋ ਕੇ ਲੜੇ ਆ, ਤੇ ਦੁਬਾਰਾ ਫੇਰ ਮਤਲਬ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਈ ਆ, ਸਰਕਾਰ ਦੀ ਗੋਡਣੀ ਲਵਾਈ ਆ ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਏਕਤਾ ਨੇ। ਸੋ ਇਸ ਕਰਕੇ ਅੱਜ ਫੇਰ ਅੱਜ ਹਰਿਆਣਾ ਸਾਡੇ ਨਾਲ ਇੱਥੇ ਜਿਸ ਤਰੀਕੇ ਨਾਲ ਸਾਡੇ ਵੀਰਾਂ ਦੀ ਮਦਦ ਕਰ ਰਿਹਾ ਹੈ, ਬਹੁਤ ਵੱਡੀ ਪੱਧਰ ਤੇ ਮਦਦ ਕਰ ਰਿਹਾ ਹੈ। ਉੱਥੋਂ ਬੀਜ ਦੀ ਵਿਵਸਥਾ ਹੋ ਰਹੀ ਹੈ, ਉੱਥੋਂ ਖਾਦਾਂ ਦੀ ਵਿਵਸਥਾ ਹੋ ਰਹੀ ਹੈ, ਉੱਥੋਂ ਸੰਗਤਾਂ ਵਾਸਤੇ ਤੂੜੀ ਆ ਰਹੀ ਹੈ, ਉੱਥੋਂ ਪਸ਼ੂਆਂ ਲਈ ਖੁਰਾਕਾਂ ਆ ਰਹੀਆਂ ਨੇ। ਇੱਥੇ ਨਹੀਂ, ਉੱਥੋਂ ਡੀਜ਼ਲ ਦੀਆਂ ਵਿਵਸਥਾਵਾਂ ਹੋ ਕੇ ਆ ਰਹੀਆਂ ਨੇ। ਸਾਡੇ ਮੱਧ ਪ੍ਰਦੇਸ਼ ਦੇ ਵੀਰਾਂ ਦਾ ਸੁਨੇਹੇ ਆ ਰਹੇ ਨੇ, ਉਹ ਵੀ ਡੀਜ਼ਲ ਦੀ ਪ੍ਰਬੰਧ ਕਰਕੇ ਲੈ ਕੇ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇਹੀ ਏਕਤਾ ਸਰਕਾਰਾਂ ਨੂੰ ਚੁੱਭਦੀ ਹੈ ਮੇਰੇ ਦੋਸਤੋ, ਇਸ ਏਕਤਾ ਨੂੰ ਮਜ਼ਬੂਤ ਕਰਨਾ ਹੈ ਤੇ ਸਰਕਾਰਾਂ ਦੇ ਕਿਸੇ ਤਰ੍ਹਾਂ ਦੇ ਵੀ ਦਾਅ ਪੇਚ ਆਪਾਂ ਕਾਮਯਾਬ ਨਹੀਂ ਹੋਣ ਦੇਣੇ, ਤਾਂ ਹੀ ਜਾ ਕੇ ਆਪਾਂ ਕਿਸਾਨੀ ਬਚਾ ਸਕਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपका आशीर्वाद बना रही।
ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ।
फोटो खींच, फोटो खींच।